ਉਹ ਮੈਂ ਲੋਰ ਕਰ ਤੈਨੂੰ ਮੈਂ ਕਰੀਦਾ ਮੈਂ ਲੋਰ ਮਤਲਬ ਕੀ ਹੋ ਗਿਆ ਬੁੜੀ ਬੁੜੀ ਦਾ ਕੋਈ ਨਹੀਂ ਜੰਮੇ ਤੂੰ ਬੁੱੜ ਬੱਡਦੀ ਉਹ ਕੁੜੀ ਨੂੰ ਬੱਡਦੀ ਆ ਕੁੜੀ ਨੂੰ ਬੱਡਦੀ ਆ ਉਹਨੇ ਕਿਹੜਾ ਮਾਰਿਆ ਅੱਖਰ ਹੁਣ ਕੱਟ ਮਾਰ ਕੱਟਦੀ ਆ ਤੂੰ ਉਹਦੀ ਕੁੱਤ ਮਾਰ ਕਰਦੀ ਆ ਕੁੜੀ ਦੀ ਇਹ ਕੋ ਚੰਡੀ ਮੱਫਰ ਮੇਲੀ ਆਪਾਂ ਲੋ ਤੋਂ ਠੀਕ ਬਣਿਆ ਚਾ ਬਣਿਆ ਦੱਪਾ ਲਿਓ ਜੇ ਬਸ ਸਿਆਣੇ ਦਾ ਜਾ ਕੇ ਆਪਣੇ ਮੋਢਿਆਂ ਨੂੰ ਕੰਕਮਲੇ ਬੋਲੇ ਕਰ ਦਿੰਦੀਆਂ ਬੰਦ ਮਾ ਤਾਂ ਗਾਈ ਬੈਠੋ ਬੈਠੋ ਬੋਲੋ ਅੱਬ ਘਟ ਘਟ ਬੁਰਾ ਹਾਲ ਕਰੇ ਮੈਂ 1500 ਰੁਪਏ ਨੂੰ ਮੈਂ ਨੂੰ ਘਰੇ ਬੰਨਿਆ ਹੋਇਆ ਸ਼ਰਮ ਨਹੀਂ ਆਉਂਦਾ ਉਹ ਜਦੋਂ ਡੱਕੇ ਪੜਦੀ ਆ ਅੱਗ ਲਾਉਣੀ ਆ ਜਮੇੜ ਗਾਇਦਾ ਨਹੀਂ ਛੱਡ ਫੇਕੇ ਜਾਂਦੀ ਕਿਉਂਦੀ ਕੰਡੇ ਨਾਲ ਮੈਂ ਕੋਈ ਫਿਰ ਉਹ ਦੇਖੋ ਲੱਕੜਾਂ ਕੰਡੇ ਦਾ ਬੱਜਾ ਫੋਨ ਨਹੀਂ ਲਾ ਰਿਹਾ ਲੱਕੜਾਂ ਖੋਸੜਾ ਤੂੰ ਵੀ ਕੁੜੀ ਦੇ ਅੰਦਰ ਨਹੀਂ ਆਉਂਦੀ ਨਾਲੇ ਕੋੜਿਆਂ ਨੂੰ ਪੱਟਿਆ ਤਦਾਮਾ ਕਰ ਨਾਲੇ ਤੇਰਾ ਸਾਰਾ ਰਾਗ ਬੋਲ ਤੈਨੂੰ ਮੈਂ ਕਰ ਦੂੰਗਾ ਸੁਦੇ ਸਾਰੀ ਜ਼ਮੀਨ ਤੇ ਆ ਬੰਦਾ ਦਾਨ ਨੂੰ ਪਿਆ ਪਾੜ ਕੇ ਰੱਖਿਆ ਬੜੇ ਫੜਕਣ ਦੇ ਉੱਤੇ ਬਾਈ ਮੈਂ ਦੁਰਪਿਥੇ ਲੈ ਰਹਾ ਸਾਨੂੰ ਇੱਥੇ ਤਸਵੀਰ ਦਿਖਾ ਰਹੇ ਆ 20 ਤਿਲੀਆਂ ਦੀ ਮਾਲਤ ਤਿੱਥੇ ਰਹਿ ਰਹੀ ਏ ਟੋਬੇ ਤੇ ਜਿੰਨੇ ਇੰਨੇ ਇੰਨੇ ਮਾੜੇ ਹਾਲਾਤ ਨੇ ਯਾਰ ਰੋ ਨਿੱਤਲਦਾ ਚਾਦਰਾਂ ਥੱਲੇ ਰਹਿ ਰਹੇ ਨੇ ਇਧਰਲੇ ਵਿੱਚ ਮੱਛਰ ਦੋਧਾਰਾ ਮੱਛਰ ਦਾ ਮੱਛਰ ਦੋ ਦਰਾ ਉਰੇ ਦਾ ਪਸ਼ੂ ਵੀ ਨਹੀਂ ਰਸਦੇ ਆਪਾਂ ਲੋਹੇ ਦਾ ਢੇਰ ਭਈਆਂ ਨਾਲ ਵੀ ਹਾਲਤ ਮਾੜੀ ਕਰ ਸਕੀ ਆ ਆ ਦੇਖੋ ਤਾਂ ਜੀ ਮੈਂ ਕਹਣਾ ਹੈ ਲੋਕੋ ਫੜਿਆ ਨਹੀਂ ਜਾਂਦਾ ਜੀ ਮੂੰਹ ਟੱਕ ਕੇ 100 ਵਾਰ ਸੋਚੋ ਉੱਥੇ ਕੱਢਤੀ ਨੂੰ ਤੇ ਪੁੱਦੇ ਆ ਉਰੇ ਕੱਢਦੇ ਆ ਦੇਖਣਾ ਭਾਈ ਪਸ਼ੂ ਵੀ ਨਹੀਂ ਰਹਿੰਦੇ ਜਿੱਥੇ ਆਪਾਂ ਬੰਦੇ ਰਹਿੰਨ ਨੂੰ ਮਜਬੂਰ ਬਚੋਲੇ ਆ ਭਾਈ ਅੱਛਾ ਕੀ ਨਾ ਹੋ ਆਪਣਾ ਤੁਸੀਂ ਬਚਸਾ ਕਰਾਇਤੀ ਇਹ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਪਜਾਈ ਕਰੂ ਮੈਂ ਹੱਥੋਂ ਨਾ ਹਾਰੇ ਕੱਢ ਕੇ ਐ ਕਰ ਕਰਕੇ ਲੇਤਾ ਸੀ ਸਤ ਅਸੀਂ ਬਹੁਤ ਕਿਹਾ ਵੀ ਤੇਰੀ ਮਾਂ ਖਰਾਬ ਹੈ ਫਿਰ ਬਜਾਵਾਖ ਵੀ ਬਦਲ ਗੇ ਕਿੰਨਾ ਤੈ ਤੋਲੇ ਦੀ ਸਾਪ ਵਾਈਦੀ ਬੇ ਤੇਰੀ ਵੀ ਨਹੀਂ ਲਿਆ ਗਿੱਡਿੱਕ ਸ਼ਾਪ ਵਾਈਦੀ ਹਾਂ ਵੀ ਥੋੜੀ ਉੱਥੇ ਫਿਰ ਉਹ ਖਾ ਗਈ ਹੋ ਅਸਿਦਾ ਇਹ ਸਾਡੇ ਕੁੜੀ ਸੌਂਦੀ ਨੂੰ ਸੁ। ਕੀ ਬਤਾ ਲੱਗਦਾ ਉਹ ਚੋਲੇ ਤੇ ਪਹਾਈ ਜਾਂਦੇ ਆ ਵੀ ਸਿਰ ਜੋੜਦੇ ਹੋਣ ਕਿੰਨਾ ਲੱਗਦਾ ਚਿੱਟਾ ਕਰਨੇ। ਬਈਆ ਸਾਹਮਣੇ ਸਾਨੂੰ ਟੋਬਾ ਦਿਹਾਰੇ ਆਂ। ਜਿੱਥੇ ਨੇਰਾ ਮੱਛਰਾ ਅੰਦਰ ਛੱਡ ਦੇ ਥੱਲੇ ਥੜਿਆ ਵੀ ਨਹੀਂ ਜਾਂਦਾ। ਮੈਂ 5 ਮਿੰਟ ਨਹੀਂ ਥੜਿਆ ਵੀਡੀਓ ਬਣ ਕਰਤੇ ਬਾਹਰ ਆ ਗਿਆ। ਸਾਨੂੰ ਤਸਵੀਰਾਂ ਦਿਹਾਰੇ ਆਂ। ਬਈਆ ਛੱਡ ਥੱਲੇ। ਕੋਈ ਮੰਜਾ ਨਹੀਂ ਕੋਈ ਬਿਸਤਰਾ ਨਹੀਂ। ਕੋਈ ਮੰਜਾ ਨਹੀਂ ਕੋਈ ਬਿਸਤਰਾ ਨਹੀਂ। ਪੈਣ ਤੇ ਦੋ ਬੱਚੇ ਉਰੇ ਸੌਂਦੇ ਦੀ ਆਰੇ। ਤਸਵੀਰਾਂ ਦੇਖ ਲਓ ਤੁਹਾਨੂੰ। ਧਾਰਿਆ ਰੋਮ ਨਿੱਤ ਲਾਉ ਰਹੀ ਤਸਵੀਰਾਂ ਚ ਆ ਦੇਖ ਦੇਖੀ ਦੀ ਪੂਲਰ ਦੇ ਆ ਪੁਰਾਣਾ ਤੁੰਡਰ ਦੇਖੀ ਇਹੋ ਜਿਹਾ ਤਾਂ ਚੱਲਦਾ ਨਹੀਂ ਚੱਲਦਾ ਨਹੀਂ ਹੈਗਾ ਇਹੋ ਜਿਹਾ ਤਾਂ ਪੰਜੇ ਲੋਬ ਵੀ ਨਹੀਂ ਹੁੰਦਾ ਕਿਹਜਾ ਪੰਜਾਬ ਚ ਹਾਲ ਆ ਜਿਹੜਾ 20 ਕਿਲਿਆਈ ਕੁੜੀ ਨੂੰ ਦਿੱਤਾ ਇਹ ਚੱਲਦਾ ਨਹੀਂ ਅੱਛਾ ਜੀ ਹਾਂਜੀ ਉਹ ਦੇਖੀ ਦੇਖ ਉੱਥੇ ਤੇਰੇ ਸਾਪੇ ਨੇ ਕੀ ਆ ਉਥੇ ਆ ਦੇਖ ਲੋ ਮੇਰੇ ਉਹਨੇ ਸੱਪਾਂ ਨਾਲ ਧਾਰਾ ਬਾਈ ਕਿੱਥੇ ਬਾਈ ਉਰੇ ਦਾ ਪਾਪਾ ਸ਼ੂ ਵੀ ਨਹੀਂ ਰੱਤਦੇ 42 45 ਟੈਂਪਰੇਚਰ ਹੈ ਕਾਦਰ ਦੇਖ ਲੈ ਕਿੰਨੀ ਤਬਦੀ ਹੈ ਜਿੱਥੇ ਕੁੜੀ ਰਹਿੰਦੀ ਦੀ ਐਨਾ ਬੁਰਾ ਹਾਲ ਕਰਿਆ ਵੀਰੇ ਕੁੜੀ ਦਾ ਤੂੰ ਛੜ ਤੇ ਅਸੀਂ ਤੈਨੂੰ ਦੱਸ ਨਹੀਂ ਸਕਦੇ ਇੰਨੇ ਮਾੜੇ ਗਲਾਤ ਨੇ ਖੁਦਾ ਦੇ ਚਰਿੱਤਾਂ ਨਾਲ ਜਿਹੜੀ ਕਰਤੀ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਟੌਰਚਰ ਕਰ ਰਹੀ ਸੀ ਇਹ ਕੁੜੀ ਦੀ ਸੱਤ 12 13 ਸਾਲਾਂ ਤੋਂ ਪਰ ਅਸੀਂ ਅੱਜ ਧੰਨਵਾਦ ਕਰਦੇ ਢਿੰਗ ਸਿੰਘ ਫੋਜ ਦਾ ਵੀ ਅੱਜ ਕੁੜੀ ਨੂੰ ਇਥੋਂ ਬਚਾਅ ਕੀਤਾ ਗਿਆ ਜੀ ਨਰਕ ਚੋਂ ਕੁੜੀ ਨੂੰ ਕੱਢ ਕੇ ਸਵਰਗਾਂ ਚ ਮਤਲਬ ਢਿੰਗ ਸਿੰਘਾਂ ਨੇ ਭੇਜਿਆ ਜੀ ਬਹੁਤ ਬਹੁਤ ਧੰਨਵਾਦ ਆਹ ਦੇਖ ਲਓ ਚੁੱਲਾ ਬਾਈ ਆ ਲੋਹੇ ਦਾ ਚੁੱਲਾ ਦੇਖ ਲੈ ਇੱਥੇ ਰੋ ਦਿਲ ਦੋਰਾ ਦਿਲਜਾਰਾ ਆ ਚੁੱਲੇ ਦੇ ਰੋਟੀ ਲਾਉਣੀ ਨਹੀਂ ਦੇਖ ਆ ਚੁੱਲਾ ਦੀ ਬਈ ਚੁੱਲੇ ਜਿਵੇਂ ਆਰਤੀ ਚੁੱਲਾ ਹੁੰਦਾ ਤੁਸੀਂ ਚੁੱਲੇ ਨਹੀਂ ਤਸਵੀਰਾਂ ਦਿਖਾ ਰਹੇ ਅਸੀਂ ਆ ਜਗਾ ਜੀ ਆਹ ਜਗਾ ਰੋਟੀ ਬਾਹਰ ਰੋਟੀ ਆਹ ਦੇਖੋ 20 ਕਿੱਲੇ ਵਾਲੇ ਦੀ ਨੂਹ ਦਾ ਹਾਲ ਆ 20 ਕਿੱਲੇ ਵਾਲੇ ਦੀ ਨੂਹ ਦਾ 20 ਕਿੱਲੇ ਵਾਲੇ ਦੀ ਨੂਹ ਦਾ ਦੇਖ ਲਓ ਇਹਦੇ ਵਿੱਚ ਉਰੀ ਨੱਪੜੇ ਤੋਂ ਨਹੀਂ ਵੀਰੋ ਚੁੰਨਾ ਦੀ ਵੀਰੇ ਆ ਛੜਕ ਤੇ ਪੈਸੇ ਆ ਪੰਜਾਬ ਆ ਸਾਡਾ ਮੈਨੂੰ ਤਾਂ ਆਦੋ ਨਹੀਂ ਆਉਂਦੀ ਕੈਮਰੇ ਚ ਉਹ ਆਦੀ ਲੰਗਾ ਲਾਉਣੇ ਆ ਛੜਕ ਲੱਗਿਆ ਹੋਇਆ ਇਹ ਚ ਭੇਜ ਦੋ ਜਿੱਲਾ ਆ ਲਾ ਲਓ ਵੀ ਇੱਥੇ ਰਹਿੰਦੇ ਤੇ ਗਰਮੀ ਅੱਗ ਪੈ ਰਹੀ ਆ ਹੁਣ ਇੱਧਰ ਟੋਬਾ ਗੰਦਾ ਨਾਲਾ ਇੱਧਰ ਵਾਲੇ ਨਾਲੇ ਘੜੀਆਂ ਆ ਲੱਕੜੀਆਂ ਆ ਛੜਕ ਜਾਏ ਨੇ ਜੰਦੇ ਪੱਤੀ ਲੱਗ ਜਾਂਦੀਆਂ ਰੋਟੀ ਸਾਥੇ ਵੀਰ ਚਕਣਾ ਉਹ ਸਾਂ ਭਾਈ ਜਿੱਥੇ ਬਹੁਤ ਵੱਡੀ ਬੁਸ਼ਰਮੀ ਦਾ ਨਾਂ ਇੱਥੇ ਸੱਸ ਜਿਹਨੂੰ ਮਾ ਦਾ ਦਰਜਾ ਦਿੱਤਾ ਹੋਇਆ ਪਰ ਉਹ ਮਾਂ ਨਹੀਂ ਬਣੀ ਇਤਤੀ ਦੀਆਂ ਤਸਵੀਰਾਂ ਵਹਿੰਦੇ ਨੇ ਅਸੀਂ ਵਿਆ ਐਡੇ ਪੁੱਠੇ ਧਾਵੇਂ ਰਹਿ ਰਹੀ ਤੀਤੀ ਸੱਪ ਮੱਛਰ ਸਭ ਦਾ ਡਰਦੀ ਸਾਨੂੰ ਤਸਵੀਰਾਂ ਦਾ ਰਿਆਂ ਸਤਿ ਸ੍ਰੀ ਅਕਾਲ ਦੋਸਤੋ ਕਰਾਤੀ ਇਸ ਵਕਤ ਤੁਸੀਂ ਨੰਗਲੇ ਪਿੰਡ ਤਸਵੀਰਾਂ ਦਾ ਰਿਆਂ ਤੁਹਾਨੂੰ ਅਸੀਂ ਬਹੁਤ ਮਾੜੀਆਂ ਤਸਵੀਰਾਂ ਨੇ ਜਿੱਥੇ ਲੋ ਤੀਆਂ ਨੂੰ ਲਾਲਚ ਚ ਵਿਆਹਉਂਦੇ ਨੇ ਉਹਨਾਂ ਨੂੰ ਲਾਲਚ ਵੀ ਛੱਡਣਾ ਚਾਹੀਦਾ ਕੋਈ ਪਤਾ ਹੁੰਦਾ ਵੀ ਚਲ ਬੁਣੀਆਂ ਦਾ ਕੀ ਹੁੰਦਾ ਵੀ ਜਦੋਂ ਐ ਸੈਟ ਪਿਆ ਹੋ ਕੇ ਸੈਟ ਹੋ ਜਾਂਦਾ ਵੀ ਚਲ ਬੁਣੀਆਂ ਦਾ ਕੀ ਹੁੰਦਾ ਹੁਣ ਫਿਰ ਤੰਗ ਤੇ ਕੁੜੀ ਹੁਣ ਅੰਗ ਬਾਈ ਕਾਹਨੋਂ ਬੱਸ ਉਹ ਖੀਰ ਐਂਦੀ ਸੀ ਢਡੋਂ ਅੱਛਾ ਗੁੜ ਦੀ ਰੈੜੀ ਵੀ ਚੱਕਣ ਦਾ ਹੁਕਮ ਨਹੀਂ ਉਹ ਵੱਡਾ ਮੁੰਡਾ ਖਾਂਦਾ ਚੱਕ ਕੇ ਲੈ ਜਾਂਦੀ ਤੜਕੇ ਲੈ ਨਹੀਂ ਵੀ ਇਹ ਕੁੜੀ ਨਾ ਖਾਂਦੀ ਛੋਟਾ ਮੁੰਡਾ ਨਾ ਸਾਡੇ ਅੱਛਾ ਬੁੜਦੀ ਢਲੀ ਵੀ ਮੁਰੋਂ ਚੱਕ ਕੇ ਲੈ ਜਾਂਦੀ ਸੀ ਭਾਈ ਦੇਖ ਲਓ ਵੱਡੇ ਨੂੰ ਤਾਂ ਦਿੰਦੀ ਸੀ ਛੋਟੇ ਮੁੰਡੇ ਨੂੰ ਛੋਟੇ ਪੋਤੇ ਨੂੰ ਨਹੀਂ ਵੱਡੇ ਪੋਤੇ ਨੂੰ ਨਹੀਂ ਦਿੰਦੀ ਸੀ ਵੱਡੇ ਨੂੰ ਦਿੰਦੀ ਸੀ ਕੋਈ ਵੀ ਚੀਜ਼ ਇਹਨਾਂ ਨੂੰ ਤਾਂ ਕੋਈ ਮਾਰੀ ਤੁੱਕ ਦੀ ਬੁਰਕੀ ਹੈ ਬਸ ਬਾਹਰ ਫਿਰ ਸੋਨੋ ਸਾਹ ਸੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਫ ਕਰਾਵੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਦੇਖ ਕੇ ਕਰਾਓ ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ ਪਹਿਲਾਂ ਬੰਦੇ ਦੇਖੋ ਬੰਦੇ ਦੇਖੋ ਚਾਹੇ ਦੋ ਕੀਲੇ ਘੱਟ ਪਤਾ ਕਰੋ ਪਿੰਡ ਚ ਕਿੰਨੇ ਸਾਨੂੰ ਤਾਂ ਐ ਅੱਡ ਕੇ ਹੀ ਨਾਲ ਜਿਹੜਾ ਜਿਹੜਾ ਵੀ ਕੋਈ ਸਾਖ ਕਰਾਉਂਦੇ ਜਿਹੜਾ ਜਾ ਕੇ ਮੂੰਹ ਅੱਡਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਏ ਲੈਣੇ ਨੇਗੇ ਧੀਆਣਾਂ ਤੋਂ ਰੁਪਏ ਮੰਗਦੇ ਨੇਗੇ ਮੈਂ ਕਹਿੰਦਾ ਉਹਦੇ ਬਾਰਗੇ ਜਾ ਕੇ ਨਹੀਂ ਖੜਨਾ ਚਾਹੀਦਾ ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹ ਜਿਹੇ ਬੰਦੇ ਦਾ ਜਿਹੜਾ ਧੀਆਣਾਂ ਤੋਂ ਮੂੰਹ ਅੱਡ ਕੇ ਰੁਪਏ ਲੈਂਦਾ ਜਿਹੜਾ ਧੀ ਭੈਣ ਨੂੰ ਲਾ ਲੋ ਤੁਸੀਂ 20 ਸਾਲ ਦੀ ਨੂੰ ਪਾਲ ਪੋਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦੇ ਇੰਨੇ ਹੈਗੇ ਅਸੀਂ ਉਹਨਾਂ ਤੋਂ ਫਿਰ ਰੁਪਏ ਮੰਗਦੇ ਆ ਅਸੀਂ ਧੀਆਆਂ ਦਾ ਮਾਸ ਖਾਂਦੇ ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ ਆਹ ਹੋਰ ਮਾਸ ਤੋਂ ਵੱਧ ਕੀ ਹੈਗਾ ਆ ਮਾਸ ਖਾਣਾ ਹੀ ਹੈਗਾ ਧੀਆ ਦਾ ਮਾਸ ਨਹੀਂ ਖਾਂਦੇ ਤੇ ਧੀਆ ਨੇ ਤੇ ਰੁਪਏ ਨਹੀਂ ਲੈਂਦੇ ਫਿਰ ਪੈਲਸਾਂ ਚ ਚੰਗੇ ਚੰਗੇ ਵਧੀਆ ਵਿਆਹ ਕਰਵਾਉਂਦੇ ਨੇ ਚੰਗਿਆ ਡਿਮਾਂਡਾ ਰੱਖਦੇ ਨੇ ਅਸੀਂ ਤਰਨਾਟਾ ਨੂੰ ਕਹਿੰਦੇ ਆ ਸਾਰਿਆਂ ਨੂੰ ਜਿਹੜੇ ਮੰਗ ਕਰਦੇ ਨੇ ਇਹ ਚੀਜ਼ਾਂ ਦੀ ਜਿਹੜੇ ਤੰਗ ਕਰਦੇ ਨੇ ਉਸ ਤੋਂ ਬਾਅਦ ਆ ਹਾਲਾਤ ਅੱਜ ਵਾਲੇ ਇਹ ਬਹੁਤ ਮਾੜੇ ਨੇ ਹੁਣੇ ਖਾਲਸਾ ਜਾਗ ਪਿਆ ਫੌਜਾਂ ਸਾਰੀਆਂ ਨਿੰਗ ਸਿੰਘ ਫੌਜਾਂ ਜਿੱਥੇ ਵੀ ਕਿਤੇ ਨਿੰਗ ਸਿੰਘ ਬੈਠੇ ਨੇ ਗਿਆ ਫੌਜਾਂ ਨੇ ਆਲੇ ਦਲੇ ਜਿਹੜੀ ਵੀ ਕੋਈ ਧੀ ਭੈਣ ਤੰਗ ਹੈਗੀ ਪਰੇਸ਼ਾਨ ਹੈਗੀ ਜਾ ਕੇ ਫਰਿਆਦ ਕਰੇ ਜੇ ਕੋਈ ਨੂਦੰਗ ਕਰਦੀ ਆ ਤਾਂ ਵੀ ਹਾਂ ਸਾਹ ਵਾਸਤੇ ਹੈ ਠੀਕ ਹੈ ਜੀ ਸਾਹ ਵਾਸਤੇ ਹੈ ਜੀ ਆਵਾਜ਼ ਆ ਸਾਡਾ ਗਰੁੱਪ ਬੜਿਆ ਹੋਇਆ ਸਿੰਘ ਸਿੰਗੜੀਆਂ ਦਾ ਗਰੁੱਪ ਹੱਕ ਸੱਚ ਦੀ ਆਵਾਜ਼ ਉੱਥੇ ਰੋਜ਼ ਹੀ ਇੱਕ ਤੋਂ ਇੱਕ ਫੈਸਲਾ ਹੁੰਦਾ ਸਾਡੇ ਗਰੁੱਪ ਦੇ ਵਿੱਚ ਪਹਿਲੋ ਕਹਿੰਦਾ ਵੀ ਕੁੜੀ ਵਿੱਚ ਸਚਾਈ ਚਾਹੀਦੀ ਤੁਹਾਡੇ ਵਿੱਚ ਸਚਾਈ ਚਾਹੀਦੀ ਸਾਡਾ ਖਾਲਸਾ ਜਿਹੜਾ ਤਰਨਾ ਦਾ ਲਰਬਾ ਕਰਬਾ ਸਾਰਾ ਤੁਹਾਡੇ ਨਾਲ ਖੜਾ ਅਸੀਂ ਭੇਜੀ ਦੀਆਂ ਵੀ ਆ ਫੌਜਾਂ ਉੱਥੇ ਵੱਧ ਤੋਂ ਵੱਧ ਜਿੱਤੇ ਮਹਾਰਾਜ ਚੜ੍ਹਦੀ ਕਲਾ ਕਹੀ ਤੀ ਆਵਾਂ ਸਾਕੇ ਵੀ ਆਏ ਆ ਅੱਜ ਉਹ ਆਪਾਂ ਚੜ੍ਹਦੀ ਕਲਾ ਇੱਥੇ ਅਰਦਾਸ ਕਰਕੇ ਮਾਚੀ ਧੀਰਗੜੇ ਲਾ ਕੇ ਅਰਦਾਸ ਕਰਕੇ ਕੰਧ ਕਢਾ ਕੇ ਅੱਜ ਸਾਰਾ ਆਟ ਗਵਾੜ ਵੀ ਆਪਣੇ ਨਾਲ ਆ ਸਾਰੇ ਕਹਿੰਦੇ ਬੀ ਬਹੁਤ ਵਧੀਆ ਕਰਿਆ ਤੁਸੀਂ ਬੇਬੇ ਇਕੱਲਾ ਇਕੱਲਾ ਕਰਿਆ ਕਰੋ ਹਨਾ ਇਹ ਆ ਦੇਖ ਲੋ 20 ਕਿੱਲਾਂ ਦੇ ਲਾਲ ਚ ਵਿੱਚ ਰਿਸ਼ਤਾ ਦਿੱਤਾ ਏਡੀ ਸੋਹਣੀ ਸੁਨੱਖੀ ਕੁੜੀ ਹਾ ਆ ਜੋ ਭਾਈ ਆਜੋ ਭਾਈ ਨਾਕ ਪੱਤੀ ਕੁੜੀ ਹੈ ਤੇ ਆ ਸਵਾਈ ਵੇਖੋ ਇਹਦੇ ਥੱਲੇ ਤੱਪਦੀ ਏਡੀ ਗਰਮੀ ਦੇ ਵਿੱਚ ਪੋਤਿਆਂ ਨੂੰ ਆ ਖੜੇ ਨਹੀਂ ਜਾਂਦਾ ਆਪਾਂ ਤੋਂ ਹੁਣ ਸੱਪਾਂ ਦਾ ਘਾਰ ਆ ਲੱਗੇ ਦੇਖੋ ਕਿੰਨੀ ਬੁਰੀ ਹਾਲਤ ਆ ਵੀ ਆ ਰਹਿਣਾਂ ਲਈ ਜਗਾ ਵਾ ਕਿਉਂ ਭਾਈ ਕਿੰਨੇ ਹੋੜੀ ਤਾਂ ਬਹੁਤ ਔਖਾ ਹੋਊ ਬਹੁਤ ਔਖੀ ਜੀ ਰਾਤ ਗਰਮੀ ਚ ਫਿਰ ਵੀ ਇਹਦੀ ਸ਼ਾਬਾਸ਼ੇ ਆ ਹਾਂਜੀ ਸੀਦੀ ਰਾਤ ਗਰਮੀ ਚ ਰਹਿਣਾ ਪੈਂਦਾ ਬੱਚਿਆਂ ਨਾਲ ਜੀ अच्छा हले त जीरे बहुत सफाई ਕਰਕੇ ਗਏ ਨੇ ਸਾਡੇ ਮਾਰੇ ਕਹਿੰਦੇ ਤੁਸੀਂ ਇੰਨੇ ਗੰਦ ਚ ਰਹ ਰਹੇ ਹੋ ਨਰੇਗਾ ਵਾਲੇ ਨਰੇਗਾ ਵਾਲੇ ਛੋਟੀ ਸਫਾਈ ਕਰਕੇ ਜਿੱਧਰ ਸਫਾਈ ਕਰਕੇ ਗਏ ਤਰਸ ਦੇ ਮਾਰੇ ਕਹਿੰਦੇ ਤੁਸੀਂ ਇੰਨੇ ਗੰਦ ਚ ਕਿਵੇਂ ਰਹੋਗੇ ਨਾਲੇ ਬੇਟਾ ਹਾਂਜੀ ਬੇਟਾ ਦੋ ਪੂਰੀ ਰਹਿੰਦੇ ਤੇ ਵੀ ਛੋਟੀ ਦੇਖੋ ਵੀ ਘਰ ਨੂੰ ਸੱਸ ਨੇ ਕੱਢ ਤੇ ਦੇਖ ਲਓ 20 ਚੀਲੇ ਕੀ ਕਰੂਗੀ ਤੁਸੀਂ ਮਾਤਾ ਉਹਨਾਂ ਦੇ ਹਾਂ ਮਾਤਾ ਤੁਸੀਂ ਨਾਲ ਰਹਿੰਦੇ ਤੇ ਰਾਤ ਨੂੰ ਮੇਰੇ ਮੁੰਡਾ ਆ ਗਿਆ ਉਹਨੇ ਵਿਚਾਰੇ ਨੂੰ ਫੜ ਕੇ ਲੈ ਗਿਆ ਵਿਚਾਰਾ ਫਿਰ ਕੀ ਕਰੇ अच्छा तूसी फिर पेके ਨਹੀਂ ਗਏ ਪੇਕੇ ਸੱਚ ਕੁਝ ਕਦੇ ਨਹੀਂ ਗਏ ਸੀ ਪਰ ਮੈਂ ਉਥੇ ਰਹਿਣਾ ਨਹੀਂ ਚਾਹੁੰਦੀ ਸੀ ਮੈਂ ਇੱਥੇ ਰਹਿਣਾ ਚਾਹੁੰਦੀ ਸੀ ਸੌਰੀ ਰਹਿਣਾ ਚਾਹੁੰਦੀ ਸੀ ਦੇਖ ਸਕਦੇ ਹੁਣ ਨਹੀਂ ਬਣ ਸਕਦੀ ਆਪਣੇ ਪਾਈ ਦਾ ਹੁਣ ਤੁਸੀਂ ਮਾਤਾ ਉਹਨਾਂ ਦੇ ਹਾਂ ਮਾਤਾ ਮੈਂ ਤੁਸੀਂ ਵੀ ਨਾਲੇ ਰਹਿੰਦੇ ਸੀ ਆ ਫਿਰ ਰਹਿਣਾ ਪਿਆ ਤੁਹਾਨੂੰ ਰਹਿਣਾ ਪਿਆ ਕੱਲੀ ਉਰੇ ਕਿਵੇਂ ਰਹੂ ਦੋਸਤੋ ਇਹ ਲਾ ਲਓ ਵੀ ਹੁਣ ਇਹ ਹਾਲਾਤ ਇਹਨਾਂ ਦੇ ਸਾਥੋਂ ਖੜੇ ਨਹੀਂ ਜਾ ਰਹੇ ਇੰਨੀ ਗਰਮੀ ਹੈ ਇਹੋ ਮੈਂ ਪਾਪਾ ਜੀ ਇਹ ਛੱਪੜਾ ਦੇਖਾ ਦਵਾਂ ਇਹ ਠੀਕ ਹੈ ਜੀ ਸਾਰਾ ਕੁਝ ਸਾਹਮਣੇ ਦਿਖਦਾ ਮਾਤਾ ਪਿਤਾ ਨੂੰ ਵੀ ਪ੍ਰਿੰਟ ਕਰਦੇ ਜਿਹੜੇ ਲਾਲਚ ਚਾਕੇ ਇਸ ਜੀਤੀ ਪੈਣ ਨੂੰ ਡੋਬਦੇ ਨੇ ਖੂਹ ਛੱਡ ਦੇ ਜੀ ਖੂਹ ਭਾਈ ਜੀ ਨਿਉ ਤਰੀਦੀ ਅੱਜ ਤਿੰਨੀ ਤੁਸੀਂ ਆ ਤੋਦੀ ਆਪਾਂ ਬਹੁਤ ਜਿਆਦੇ ਜੀ ਸਾਡਾ ਅਸੀਂ ਤਾਂ ਬਹੁਤ ਜਿਆਦੇ ਖੁਸ਼ੀ ਆ ਪਰਮਾਤਮਾ ਦਾ ਸ਼ੁਕਰ ਮਨਾਉਨੇ ਆ ਵੀ 12 ਸਾਲ ਬਾਅਦ ਰੂੜੀ ਸੁਣੀ ਹੈ ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਸਿੰਘ ਸਿੰਘ ਫੌਜਾਂ ਨੇ ਤੋ ਕੰਤਰੀ ਬਹੁਤ ਖੁਸ਼ੀ ਆ ਕਿ ਸਾਡੀ ਧੀ ਉਰੇ ਬਸ ਜੂਗੀ ਜੀ ਬੇਬੇ ਜੀ ਤੁਸੀਂ ਦੀਦਾਂ ਹੋ ਜਾਣਾ ਦੇ ਉਹ ਕਹਣਾ ਵੀ ਆਂਡ ਕੁਆਡ ਸਾਰਾ ਖੁਸ਼ ਹੋ ਆਂਡ ਕੁਆਡ ਵੀ ਕਹਿੰਦੇ ਵੀ ਸਾਹੀ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਐ ਮਿਲ ਨਹੀਂ ਪਾਦੇ ਹਾਂ ਤੁਸੀਂ ਕੰਦ ਕੱਢਦੇ ਅਸੀਂ ਮਿਲਾਂਗੇ ਵੀ ਇਹਦੇ ਕੋਲ ਬੈਠਾ ਰਹੋਤਾਗੇ ਇਹ ਸਾਡੇ ਕੋਲ ਬੈਠਾ ਰਹੋਤਾ ਤੇ ਇਹਦਾ ਸੁਭਾਅ ਤਾਂ ਸਾਨੂੰ ਕੋਈ ਲਾਂਬਾ ਨਹੀਂ ਆ ਇਹਦੀ ਸੱਸ ਦਾ ਲਾਂਬਾ ਹਰ ਇੱਕ ਤੋਂ ਆਇਆ ਕਿਉਂਕਿ ਤੰਗ ਬਾਬਾ ਜੀ ਤੁਸੀਂ ਕਿੱਥੇ ਨਾ ਜਾਉਣੇ ਮੈਂ ਤਾਂ ਆ ਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ ਉਹ ਜੇਲ੍ਹ ਤੋਂ ਨਿਕਲ ਕੇ ਆਵਾਜ਼ ਕਰੀ ਆ ਭਾਈ ਅਸੀਂ ਜੇ ਕੋਈ ਸਾਡੀ ਗਲਤੀਆਂ ਦਾ ਸਾਡੇ ਪੱਲੇ ਪਾਇਓ ਜੇ ਕਿਸੇ ਦੀ ਧੀ ਭੈਣਾਂ ਦੁਖੀ ਬੱਸ ਗੱਲ ਖਤਮ ਆ ਬੈਗੋ ਸੀ ਪਹਿਲੇ ਬੇਸ਼ਮਾਰਾਜ ਨੂੰ ਪਾਹ ਹੋ ਸਰ ਸਰ ਮੈਂ ਇਹ ਕਹਿਣਾ ਚਾਹੁੰਨੇ ਭਈ ਅੱਜ ਥਾਣੇ ਚ ਵੀ ਗਈ ਸਾਡੀ ਕਿਸੇ ਨੇ ਨਹੀਂ ਸੁਣੀ ਜੀ ਨਾ ਸਾਡੀ ਕੋਈ ਥਾਣੇ ਚ ਸੁਣਦਾ ਆਂਡ ਗਮਨ ਆਉਂਦਾ ਸੀ ਕਰੇ ਇੱਥੇ ਕੋਈ ਨਹੀਂ ਆਉਂਦਾ ਜੀ ਅੱਛਾ ਸਾਡੀ ਕਿਸੇ ਨੇ ਸੁਣੀ ਡੀਐਲ ਜੀ ਦੇ ਨੇਰੇ ਵੀ ਗਏ ਕਿ ਸਾਡ ਨੂੰ ਪੈਸੇ ਲੈ ਕੇ ਕਰਾਉਂਦੇ ਨਹੀਂ ਇਹ ਗੱਲ ਕੋਈ ਵੀ ਕਹਿੰਦੇ ਨਹੀਂ ਕਿ ਅਸੀਂ ਗੱਲ ਦਰਦੀਆਂ ਵੰਡਦੇ ਆਂਗੇ ਤੁਸੀਂ ਸਾਡੇ ਕੋਲ ਕਰ ਲਓਗੇ ਮੈਨੂੰ ਤਾਂ ਇਨਸਾਫ ਦਾ ਚੇਤੀ ਦਿੰਦੀ ਜੀ ਬੀਬੀਆਂ ਨੇ ਪੰਜ ਦਿਨ ਪਹਿਣਾ ਨੀ ਸਾਰੇ ਵੀ ਸਾਡੇ ਮਿਲ ਕੇ ਦਵਾਏ ਧੰਨਵਾਦ